ਇਹਦੀ ਪੁਲਿਸ ਪਾਰਟੀ ਵੱਲੋਂ ਇੱਕ ਬੜਾ ਵਧੀਆ ਜਿਹੜਾ ਸਨੈਚਰਾਂ ਦਾ ਗੈਂਗ ਫੜਿਆ। ਇਹਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕਰ ਲਏ। ਇੱਕ ਬੰਦਾ ਇਹਦੇ ਚੋਂ ਭੱਜਿਆ ਹੋਇਆ, ਉਹਦਾ ਅਸੀਂ ਨਾਮ ਤਾਂ ਨਹੀਂ ਇਹਦੇ 'ਚ ਪ੍ਰੈਸ ਨੋਟ 'ਚ ਲਿਖਿਆ ਵੀ ਉਹ ਅਲਰਟ ਨਾ ਹੋ ਜਾਵੇ। ਇਹ ਦੋ ਦੋਸ਼ੀ ਜਿਹੜੇ ਹੈਗੇ ਆ, ਧਰੁਵ ਕੁਮਾਰ ਤੇ ਹਰਦੀਪ ਹੈਪੀ, ਇਹਨਾਂ ਦੋ ਦੀ ਅਰੈਸਟ ਹੋਈ ਹੈ 3 ਤਰੀਕ ਨੂੰ। ਇਹਨਾਂ ਨੇ 22 ਫਰਵਰੀ ਨੂੰ ਦੋ ਬੰਦਿਆਂ ਤੋਂ ਪੈਦਲ ਜਾਂਦਿਆਂ ਤੋਂ ਦੋ ਮੋਬਾਈਲ ਖੋਹੇ ਸੀ, ਦਰਾਤੀ ਦਿਖਾ ਕੇ, ਜਿਹੜੀ ਘਾਹ ਕੱਟਣ ਵਾਲੀ ਹੁੰਦੀ ਨਾ ਜਾਂ ਫਸਲ 'ਚ ਆਪਾਂ ਉਹਦੇ ਨਾਲ ਫਸਲ ਵੱਢਦੇ ਹਾਂ, ਉਹ ਦਾਤਰੀ ਦਿਖਾ ਕੇ ਇਹਨਾਂ ਨੇ ਖੋਹ ਕੀਤੀ। ਇਹਨਾਂ ਕੋਲੋਂ ਜਿਹੜੇ ਹੈ ਇੱਕ ਮੋਟਰਸਾਈਕਲ ਤੇ 8 ਮੋਬਾਈਲ ਜਿਹੜੇ ਹੈ ਉਹ ਬਰਾਮਦ ਹੋ ਚੁੱਕੇ ਹੈ। ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਲਿਆ, ਅਸੀਂ ਦੁਬਾਰਾ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ। ਇਹ ਜਿਹੜਾ ਹੈਪੀ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਥਾਣਾ ਡਿਵੀਜ਼ਨ ਨੰਬਰ 6 'ਚ ਦਰਜ ਹੈ ਖੋਹ ਦਾ, ਤੇ ਇਹਦੇ ਖਿਲਾਫ ਪਹਿਲਾਂ ਇੱਕ ਕਲੰਦਰਾ ਵੀ ਡਿਵੀਜ਼ਨ 5 'ਚ 109 ਦਾ ਦਿੱਤਾ ਹੋਇਆ। ਤੇ ਇਹ ਦੋਨੋਂ ਜਿਹੜੇ ਹੈ ਹੁਣ ਤੱਕ ਜੋ ਪਤਾ ਲੱਗਿਆ ਵੀ ਨਸ਼ਾ ਵੀ ਕਰਦੇ ਆ, ਇਹ ਨਸ਼ੇ ਦੀ ਪੂਰਤੀ ਲਈ ਹੀ ਮੋਬਾਈਲ ਸਨੈਚ ਕਰਦੇ ਸੀ। ਜਿਹੜਾ ਇੰਡਸਟਰੀਅਲ ਏਰੀਆ ਹੋਣ ਕਾਰਨ ਉੱਥੇ ਫੈਕਟਰੀਆਂ 'ਚੋਂ ਲੇਬਰ।
ਇਹ ਸਰ ਵੇਚਦੇ ਕਿੱਥੇ ਸੀਗੇ ਜਿਹੜਾ ਸਮਾਨ ਮੋਬਾਈਲ ਲੈ ਕੇ ਆਉਂਦੇ ਨੇ, ਚੋਰੀ ਕਰਕੇ ਮੋਬਾਈਲ ਵੇਚਦੇ ਕਿੰਨਾ ਨੂੰ ਸੀ?
ਮੋਸਟ ਪ੍ਰੋਬੇਬਲੀ ਇਹ ਮੋਬਾਈਲ ਜਿਹੜਾ ਨਾ, ਜਿੱਦਾਂ ਕੋਈ ਲੇਬਰ ਵਾਲਾ ਜਾਂਦਾ, ਉਹਨੂੰ ਕਿਸੇ ਨੂੰ 1000 ਦਾ ਦੇ ਦਿੱਤਾ, ਕਿਸੇ ਨੂੰ 2000 ਦਾ ਦੇ ਦਿੱਤਾ। ਔਰ ਲੇਬਰ ਵਾਲੇ ਨੂੰ ਇਹ ਹੁੰਦਾ ਵੀ ਚੰਗਾ ਮੋਬਾਈਲ ਹੈ, 100, 1000, 2000 'ਚ ਮਿਲ ਰਿਹਾ, ਦੁਕਾਨ ਤੋਂ 5-7 ਹਜ਼ਾਰ ਦਾ।
ਤੇ ਜਿਹੜੇ ਆਰੋਪੀ ਹੈਗੇ ਨੇ ਤਿੰਨੋਂ ਹੀ ਕਿੱਦਾਂ ਜੁੜੇ, ਇਕੱਠੇ ਕਿੱਦਾਂ ਹੋਏ ਜੀ? ਇਹ ਪਿੱਛੋਂ ਕ੍ਰਿਮੀਨਲ ਬੈਕਗ੍ਰਾਉਂਡ ਦਿਖਾ ਰਹੇ ਜੀ ਇਹਨਾਂ ਦਾ।
ਨਹੀਂ, ਇਹ ਨੇੜੇ ਨੇੜੇ ਦੇ ਹੀ ਹੈ। ਇੱਕ ਬਾਲ ਸਿੰਘ ਨਗਰ ਦਾ, ਇੱਕ ਵਰਧਮਾਨ ਕਲੋਨੀ ਦਾ ਹੈਗਾ। ਪੜ੍ਹੇ ਲਿਖੇ ਵੈਸੇ ਵੀ ਇਹ, ਜੋ ਹੁਣ ਤੱਕ ਦੱਸਿਆ ਇਹਨਾਂ ਨੇ। ਨੀਅਰ ਅਬਾਊਟ ਇੱਕ ਦਾ ਹੈਗਾ, ਇੱਕ ਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਦਰਜ ਹੈ, ਇੱਕ ਉਹਦੇ 109 ਦੀ ਕਾਰਵਾਈ ਹੋਈ ਹੋਈ ਹੈ।
ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ ਸਰ?
ਬਾਕੀ ਸਾਰਾ ਅਸੀਂ ਕਲੀਅਰ ਕਰ ਲਾਂਗੇ।
ਇਹਨਾਂ ਨੂੰ ਚੱਕਿਆ ਕਿੱਥੋਂ ਸਰ, ਇਹਨੂੰ ਅਰੈਸਟ ਕਿੱਥੋਂ ਕੀਤਾ? ਉਹਦੀ ਵਾਰਦਾਤ ਕਰਕੇ ਚਲੇ ਗਏ, ਫਿਰ ਅਰੈਸਟ ਕਿੱਦਾਂ ਕੀਤਾ ਜੀ?
ਇਹ ਅਰੈਸਟ ਮੋਟਰਸਾਈਕਲ ਤੇ ਆਉਂਦਿਆਂ ਨੂੰ ਮੁਖਬਰੀ ਦੇ ਆਧਾਰ ਤੇ ਅਰੈਸਟ ਕੀਤਾ ਸਬਜ਼ੀ ਮੰਡੀ ਦੇ ਨੇੜੇ।
ਸਰ, ਇਹ ਪੜ੍ਹੇ ਕਿੰਨਾ ਹੈ? ਗਹਿਰੇ ਪੜ੍ਹੇ?
ਇਹ ਤਾਂ ਗ੍ਰੈਜੂਏਟ ਕਰ ਗ੍ਰੈਜੂਏਟ ਹੈ ਜੀ।
ਸਰ, ਕਿੱਥੇ ਰਹਿਣ ਵਾਲੇ ਹੈਗੇ ਇਹ?
ਇੱਕ ਵਰਧਮਾਨ ਕਲੋਨੀ ਦਾ ਰਹਿਣ ਵਾਲਾ, ਇੱਕ ਬਾਲ ਸਿੰਘ ਨਗਰ ਦਾ ਰਹਿਣ ਵਾਲਾ।
ਕਿੰਨੀ ਕੁ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਹੁਣ ਤੱਕ ਇਹ?
ਇਹ 8 ਮੋਬਾਈਲ ਤਾਂ ਮਿਲ ਹੀ ਗਏ ਆ, ਬਾਕੀ ਹੁਣ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਜਦੋਂ ਵੀ ਮੌਕਾ ਮਿਲਦਾ ਕਰੀ ਜਾਂਦੇ, ਕਿਉਂਕਿ ਬਹੁਤੀਆਂ ਤਾਂ ਰਿਪੋਰਟ ਹੀ ਨਹੀਂ ਹੁੰਦੀਆਂ। ਲੇਬਰ ਵਾਲਾ ਵਿਚਾਰਾ ਕਹਿੰਦਾ ਵੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਨਾ?
ਹਾਂਜੀ, ਫਿਲਹਾਲ ਜੋ ਇਹਨਾਂ ਨੇ ਦੱਸਿਆ, ਬਾਕੀ ਇਹਨਾਂ ਦਾ ਡੋਪ ਟੈਸਟ ਕਰਾਵਾਂਗੇ, ਉਹਦੇ 'ਚ ਕਲੀਅਰ ਹੋ ਜਾਊਗਾ।
ਕੋਈ ਤਸਕਰੀ ਦਾ ਵੀ ਕੰਮ ਕੁਮ ਕਰਦੇ ਸਰ?
ਨਹੀਂ, ਤਸਕਰੀ ਨਹੀਂ, ਸਨੈਚਿੰਗ ਕੀਤੀ, ਆਪਣਾ ਕਿਤੋਂ ਨਾ ਕਿਤੋਂ ਖਰੀਦਿਆ।
ਇਹ ਕਿੰਨਾ ਕਿੰਨਾ ਕੁ ਗਰੋਹ ਇਹਨਾਂ ਦਾ ਕੋਈ?
ਇਹ ਤਿੰਨ ਜਣੇ ਆ, ਜਿਨ੍ਹਾਂ ਚੋਂ ਦੋ ਅਸੀਂ ਅਰੈਸਟ ਕਰ ਲਏ, ਇੱਕ ਬੰਦਾ ਰਹਿੰਦਾ।
ਸਰ, ਇਹਨਾਂ ਦੀ ਉਮਰ ਕੀ ਹੈ?
ਉਮਰ ਇੱਕ ਦੀ ਤਾਂ ਹੈਗੀ ਹੈ 42 ਸਾਲ, ਇੱਕ 22 ਸਾਲ ਦਾ।
ਇਹ ਕਿੰਨੀ ਕੁ ਦੇਰ ਤੋਂ ਕਰਦੇ ਸੀ ਵਾਰਦਾਤ?
ਆਹ ਦੇਖ ਲਓ ਤੁਸੀਂ ਵੀ, ਇਹਦੇ 'ਚ ਇੱਕ ਤੇ ਤਾਂ 20 ਦਾ ਪਰਚਾ ਦਰਜ ਹੈ, ਜਿਹੜਾ ਡਿਵੀਜ਼ਨ ਨੰਬਰ 6 ਦਾ ਮੁਕੱਦਮਾ, ਇਹ 2020 ਦਾ ਹੈ। ਤੇ ਉਹ ਤੋਂ ਬਾਅਦ 'ਚ ਵੀ ਲਗਾਤਾਰ ਕਰੀ ਜਾਂਦੇ ਹੋਣੇ ਕਿਤੇ ਨਾ ਕਿਤੇ ਕੁਛ ਨਾ ਕੁਛ।
ਠੀਕ ਹੈ।
5-6 ਸਾਲ ਹੋ ਗਏ।
Thank you.